ਆਈਡੀ ਤੇ ਲਾ ਲਾਂ ਦੋ।
ਉਹ ਆਈਡੀ ਪੁੱਛੋ ਵੀ ਨਾ, ਕੀ ਪੁੱਛੋ?
ਹਾਂ, ਪੁੱਛੋ ਜੀ। ਜੀ ਢੀਂਡਸਾ ਸਾਹਿਬ, ਅੱਜ ਸਜ਼ਾ ਪੂਰੀ ਕਰਨ ਤੋਂ ਬਾਅਦ ਆਏ ਹੋ, ਅੱਜ ਇੱਥੇ ਆਏ ਹੋ, ਸਜ਼ਾ ਪੂਰੀ ਹੋਣ ਤੋਂ ਬਾਅਦ ਕੀ ਕਰਦਾ?
ਅਸੀਂ ਆਪਦੇ ਆਪ ਦਾ ਪਹਾੜ ਉਤਾਰ ਦਿੱਤਾ ਤੇ ਸਤਿਗੁਰਾਂ ਨੇ ਜੋ ਬਖਸ਼ਿਸ਼ ਕੀਤੀ ਉਹ ਪੂਰੀ ਕਰ ਦਿੱਤੀ, ਔਰ ਅਕਾਲ ਤਖਤ ਸਾਹਿਬ ਦਾ ਮੇਰੇ ਲਈ ਹੁਕਮ ਰੱਬ ਦਾ ਹੁਕਮ ਸੀ, ਉਹ ਅਸੀਂ ਮੰਨ ਲਿਆ।
ਤੇ ਹੁਣ ਅੱਗੇ ਕੀ ਰਣਨੀਤੀ ਹੋਏਗੀ ਤੁਹਾਡੀ?
ਅੱਗੇ ਤਾਂ ਅੱਗੇ ਤਾਂ ਦੱਸਿਆ ਵੀ ਕੋਈ ਮੇਰੀ ਪੋਲਿਟਿਕਸ 'ਚ ਕੋਈ ਇੰਟਰਸਟ ਨਹੀਂ ਰਿਹਾ ਤੇ ਮੈਂ ਮੇਰੀ ਉਮਰ ਵੀ ਅਲਾਉ ਨਹੀਂ ਕਰਦੀ, ਤੇ ਇਸ ਕਰਕੇ ਮੈਂ ਇੱਕ ਕਿਸਮ ਦਾ ਪ- ਜਿਹੜੀ ਰਾਜਨੀਤਿਕ ਹੈਗੀ ਪੋਲਿਟਿਕਸ, ਉਹ ਤੋਂ ਮੈਂ ਦੂਰ ਹਾਂ।
ਚਲੋ ਜੀ।
ਬਸ, ਚਲੋ ਜੀ।
ਚਲੋ ਜੀ।
ਦੇਖੋ ਜੀ, ਅਸੀਂ ਅੱਜ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਹਾਂ, ਮੱਥਾ ਟੇਕਣ ਆਏ ਹਾਂ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਛੇਵੇਂ ਪਾਤਸ਼ਾਹ ਜੀ ਦੇ ਚਰਨਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਬਜ਼ੁਰਗਵਾਰ ਲੀਡਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੇ ਆਪਣੀ ਸੇਵਾ ਪੂਰੀ ਕਰਨ ਤੋਂ ਉਪਰੰਤ ਅੱਜ ਉਹਨਾਂ ਨੇ ਅਰਦਾਸ ਕਰਨੀ ਆ, ਤੇ ਜਿਹੜਾ ਹੁਕਮ ਲਾਇਆ ਸੀਗਾ ਸਿੰਘ ਸਾਹਿਬਾਨ ਨੇ ਉਹਨਾਂ ਨੂੰ, ਉਹਨਾਂ ਹੁਕਮਾਂ ਦੀ ਪੂਰਤੀ ਵਾਸਤੇ ਸਾਰੇ ਅੱਜ ਸੰਗਤ ਇੱਥੇ ਆਈ ਆ। ਤੇ ਸਿੱਖ ਪੰਥ ਨੂੰ ਬੜੀ ਆਸ ਬੱਝ ਗਈ ਆ ਜਦੋਂ ਇਹ ਜਿਹੜਾ ਫੈਸਲਾ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿ ਚਲੋ ਜਿੰਨੇ ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ, ਜਿਹੜੇ ਗੁਨਾਹ ਹੋਏ, ਉਹਨਾਂ ਸਾਰਿਆਂ ਦੀ ਸਜ਼ਾ ਵੀ ਮਿਲ ਗਈ, ਸੇਵਾ ਵੀ ਸਾਰਿਆਂ ਨੇ ਕਰ ਲਈ। ਤੇ ਹੁਣ ਬੜਾ ਵਿਸ਼ਵਾਸ ਅ, ਪੰਥ ਦਰਦੀਆਂ ਵਿੱਚ ਬਣਿਆ ਕਿ ਹੁਣ ਇੱਕ ਨਵੀਂ ਰੂਪਰੇਖਾ ਸ਼੍ਰੋਮਣੀ ਅਕਾਲੀ ਦਲ ਦੀ ਤੈਅ ਹੋਊਗੀ, ਬਣੂਗੀ। ਵਾਦ ਵਿਵਾਦ ਚਲੋ ਕਈ ਵਾਰੀ ਸਿਆਸਤ ਵਿੱਚ ਚੱਲਦੇ ਰਹਿੰਦੇ ਆ, ਇਹ ਗੱਲਾਂ ਤੋਂ ਬਚਣਾ ਚਾਹੀਦਾ ਸਾਰਿਆਂ ਨੂੰ। ਪਰ ਹੁਣ ਜਿਵੇਂ ਸਿੰਘ ਸਾਹਿਬਾਨ ਨੇ ਕਿਹਾ ਕਿ ਸਾਰਾ ਪੰਥ ਇਕੱਠਾ ਹੋ ਕੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਕੰਮ ਕਰੇ, ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰੀਏ, ਹੁਣ ਸਮਾਂ ਇਹ ਆ ਗਿਆ ਕਰਕੇ ਅੱਗੇ ਵੀ ਆਪਣੇ ਤੇ ਬੜੇ ਪਾਸਿਆਂ ਤੋਂ ਹਮਲੇ ਹੁੰਦੇ ਨੇ, ਬਹੁਤ ਆਪਾਂ ਨੂੰ ਸ਼ਕਤੀਆਂ ਕਮਜ਼ੋਰ ਕਰਨ ਨੂੰ ਫਿਰਦੀਆਂ ਨੇ। ਤੇ ਅਸੀਂ ਜਿਹੜਾ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁਕਮ ਹੋਇਆ, ਹਰ ਗੁਰਸਿੱਖ ਨੂੰ, ਗੁਰੂ ਕੀ ਸੰਗਤਾਂ ਨੂੰ ਉਸ ਹੁਕਮ ਨੂੰ ਇਨ ਬਿਨ ਮੰਨਣਾ ਚਾਹੀਦਾ, ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਅਸੀਂ ਹੁਣ ਚਾਹੁੰਦੇ ਹਾਂ ਸਾਰੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਕੰਮ ਕਰੀਏ, ਤਗੜਾ ਕਰੀਏ। ਪੰਜਾਬੀ ਵੀ ਇਸ ਗੱਲ ਦੇ ਮਦਈ ਨੇ ਤੇ ਸਮਾਂ ਵੀ ਇਸ ਗੱਲ ਦੀ ਮੰਗ ਕਰਦਾ ਹੈ। ਜਿਹੜੀਆਂ ਗੱਲਾਂ ਸਿੰਘ ਸਾਹਿਬਾਨਾਂ ਦੇ ਵਿਰੁੱਧ ਕੋਈ ਬੰਦੇ ਕਰ ਰਹੇ ਨੇ, ਇਹ ਈਰਖਾ ਦੀ ਉਹਨਾਂ ਦੀ ਕਹਿ ਲਓ ਸੋਚ ਨਜ਼ਰ ਆਉਂਦੀ ਆ ਕਿ ਇੱਕ ਪਰਿਵਾਰਕ ਮਸਲਾ ਹੋਵੇ, ਹਰ ਪਰਿਵਾਰ ਦੇ ਮਸਲੇ ਹੁੰਦੇ ਨੇ, ਤੇ ਉਹ ਪਰਿਵਾਰਕ ਮਸਲਾ ਉਹਨਾਂ ਨੇ ਨਜਿੱਠ ਲਿਆ। ਤੇ ਸਾਨੂੰ ਇਸ ਗੱਲ ਦੀ ਬੜੀ ਹੈਰਾਨੀ ਵੀ ਆ ਤੇ ਬਹੁਤ ਦੁੱਖ ਵੀ ਆ, ਅਫਸੋਸ ਵੀ ਆ। ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਆਪਾਂ ਅਕਾਲ ਤਖਤ ਸਾਹਿਬ ਦੀ ਸੇਵਾ ਦਿੱਤੀ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਉੱਥੇ ਵੀ ਸੇਵਾ ਨਿਭਾਈ। ਹੁਣ ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉੱਥੇ ਵੀ ਸੇਵਾ ਨਿਭਾ ਰਹੇ ਨੇ ਤੇ ਸਿੱਖ ਪੰਥ ਉਹਨਾਂ ਦਾ ਬਹੁਤ ਸਤਿਕਾਰ ਕਰਦਾ।
ਪਰ ਇਹ ਕਿਹੜੀਆਂ ਤਾਕਤਾਂ ਹੈਗੀਆਂ ਜਿਹੜੀਆਂ ਕਮਜ਼ੋਰ ਕਰ ਰਹੀਆਂ ਪੰਥ ਨੂੰ ਜੀ?
ਦੇਖੋ, ਇਹ ਸੰਗਤਾਂ ਜਾਣਦੀਆਂ ਨੇ। ਆਪਾਂ ਗੁਰੂ ਰਾਮਦਾਸ ਜੀ ਦੇ ਸਥਾਨ ਸਾਹਮਣੇ ਖੜੇ ਆ। ਮੈਂ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ, ਪਰ ਹਰ ਪੰਜਾਬੀ, ਹਰ ਵਿਅਕਤੀ ਜਾਣਦਾ ਆ ਇਹਦੇ ਪਿੱਛੇ ਕੌਣ ਕੀ ਕਰਵਾ ਕਰਵਾ ਰਿਹਾ।
ਖੁੱਲ ਖੁੱਲ ਕੇ ਥੋੜਾ ਜਿਹਾ ਉਹਨਾਂ ਦਾ ਦੱਸ ਦਿਓ ਜੀ।
ਕਿਹੜਾ ਕਿਹੜਾ ਹੈਗਾ?
ਮੈਂ ਕਿਹਾ ਜੀ, ਮੈਂ ਕ- ਹਰਿਮੰਦਰ ਸਾਹਿਬ ਦੇ ਸਾਹਮਣੇ ਖੜਾ ਆ ਤੇ ਤੁਸੀਂ ਮੇਰੇ ਤੋਂ ਕਾਹਦੇ ਲਈ ਉਦਾਂ ਦੀ ਗੱਲ ਕਰਾਉਂਦੇ ਆ? ਆਪਾਂ ਸਾਰਿਆਂ ਨੂੰ ਪਤਾ ਹੀ ਆ। ਪਰ ਜਿਹੜਾ ਜਿਹੜਾ ਫੈਸਲਾ ਇੱਕ ਵਾਰੀ ਹੋ ਗਿਆ ਨਾ ਜੀ ਅਕਾਲ ਤਖਤ ਸਾਹਿਬ ਤੋਂ, ਇਹ ਉਸ ਤੋਂ ਬਾਅਦ ਕਿਸੇ ਨੂੰ ਈਰਖਾ ਨਹੀਂ ਰੱਖਣੀ ਚਾਹੀਦੀ।
ਜੀ। ਹੁਣ ਦੂਜੇ ਪਾਸੇ ਐਸਜੀਪੀਸੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਦੀ ਆਡੀਓ ਵਾਇਰਲ ਹੋ ਰਹੀ ਹੈ, ਉਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ?
ਕਿਸੇ ਨੂੰ-
ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ
ਚਲੋ ਜੀ, ਮੈਂ ਵੀ ਕਹੂੰਗਾ ਕਿ ਧਾਮੀ ਸਾਹਿਬ ਬਹੁਤ ਵੱਡੀ ਪਦਵੀ ਤੇ ਬਿਰਾਜਮਾਨ ਨੇ।
ਜੀ।
ਉਹਨਾਂ ਕੋਲ ਬਹੁਤ ਸਿੱਖ ਪੰਥ ਦੀ ਸਭ ਤੋਂ ਵੱਡੀ ਸੇਵਾ ਉਹਨਾਂ ਕੋਲ ਆ, ਜਿਹੜਾ ਆਪਣੀ ਪਾਰਲੀਮੈਂਟ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰ- ਪ੍ਰਬੰਧਕ ਕਮੇਟੀ, ਤੇ ਉਹਨਾਂ ਨੂੰ ਇਸ ਗੱਲ ਤੋਂ ਬਚਣਾ ਚਾਹੀਦਾ ਸੀ, ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਸੀਗਾ।
ਜੀ। ਹੂੰ। ਹੂੰ।
ਪਤਾ ਨਹੀਂ ਕਿਵੇਂ ਉਹ ਸ਼ਬਦ ਨਿਕਲ ਗਏ। ਚਲੋ, ਆਪਾਂ ਆਪਣੀਆਂ ਭੈਣਾਂ ਦਾ, ਆਪਣਾ ਆਪਣੀਆਂ ਦੇਵੀਆਂ ਦੇ, ਇਸਤਰੀਆਂ ਦਾ ਸਤਿਕਾਰ ਕਰਦੇ ਹਾਂ, ਪਰ ਫੇਰ ਕਵਾਂਗੇ ਕਿ ਮਾਹੌਲ ਜਿਹੜੇ ਲੋਕ ਬਣਾਉਂਦੇ ਨੇ, ਪਿੱਛੇ ਜੋ ਜੋ ਵੀ ਚਾਲਾਂ ਚੱਲਦੇ ਨੇ, ਜਿਹੜੇ ਲੋਕ ਅੱਜ ਗਿਆਨੀ ਹਰਪ੍ਰੀਤ ਸਿੰਘ ਤੇ ਆਪਣੇ ਅ, ਵਾਰ ਕਰ ਰਹੇ ਨੇ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਗਲਤ ਆ। ਇਹ ਸਾਰਾ ਘਟਨਾਕ੍ਰਮ ਉਹਦਾ ਹੀ ਚੱਕਰ ਹੈ ਸਾਰਾ।
ਪਰ ਲੱਗਦਾ ਕਿ ਜਿੱਥੇ ਪੰਜ ਸਿੰਘ ਸਾਹਿਬ ਨੇ ਕਿਹਾ ਕਿ ਇਕਜੁੱਟ ਹੋਣ ਦੀ ਲੋੜ ਹੈਗੀ ਆ, ਪਰ ਜਦੋਂ ਧਾਮੀ ਸਾਹਿਬ ਕੋਲ ਸਵਾਲ ਬੀਬੀ ਜਗੀਰ ਕੌਰ ਨੇ ਕਿਹਾ, ਉਹਨਾਂ ਦੇ ਵੱਲੋਂ ਨਾਲ ਹੀ ਬਹਿਸ ਕਰਨੀ ਚਾਲੂ ਕਰਤੀ।
ਚਲੋ ਜੀ, ਮੈਂ ਤਾਂ ਕਹਿੰਦਾ ਨਾ ਜੀ, ਨਹੀਂ ਹੋਣਾ ਚਾਹੀਦਾ ਸੀਗਾ, ਨਹੀਂ ਹੋਣਾ ਚਾਹੀਦਾ ਸੀਗਾ।
ਕਿ ਹਰੇ ਪੜਾਸ ਹੈਗੀ ਆ ਜੀ?
ਇਹ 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 ਪੜਾਸ ਤਾਂ ਦੇਖੋ, ਵੈਸੇ ਆਪਣੇ ਜਿਹੜੇ ਧਾਰਮਿਕ ਸੇਵਾਦਾਰ ਹੁੰਦੇ ਨੇ ਜਾਂ ਚਲੋ ਜਿਨ੍ਹਾਂ ਜਿਨ੍ਹਾਂ ਦਾ ਸਿਆਸੀ ਏਡਾ ਲੰਬਾ ਜੀਵਨ ਹੁੰਦਾ, ਤੇ ਉਹਨਾਂ ਨੂੰ ਇਦਾਂ ਦੀਆਂ ਗੱਲਾਂ ਨਹੀਂ ਸ਼ੋਭਾ ਦਿੰਦੀਆਂ।
ਹੂੰ। ਹੂੰ।
ਇਹ ਆਪਣੇ ਨਹੀਂ ਸੀ ਹੋਣਾ ਚਾਹੀਦਾ, ਇਹ ਤਾਂ ਆਪਾਂ ਸਾਰੇ ਮੰਨਦੇ ਹੀ ਆ ਕਰਕੇ ਬੀਬੀ ਜਗੀਰ ਕੌਰ ਜੀ ਬਹੁਤ ਸਤਿਕਾਰਤ ਆਪਣੇ ਸਿੱਖ ਪੰਥ ਦੇ ਲੀਡਰ ਨੇ, ਉਹ ਵੀ ਉਸ ਅ- ਅਸਥਾਨ ਦੀ ਸੇਵਾ ਕਰ ਚੁੱਕੇ ਨੇ ਤੇ ਧਾਮੀ ਸਾਹਿਬ ਤੋਂ ਪਹਿਲਾਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਸੇਵਾ ਕੀਤੀ ਆ।
ਹੂੰ।
ਪਰ ਚਲੋ, ਹੋ ਗਿਆ, ਨਹੀਂ ਸੀ ਹੋਣਾ ਚਾਹੀਦਾ।
ਛੋਟੇਪੁਰ ਕਹਿ ਰਹੇ ਨੇ ਕਿ ਅਸਤੀਫਾ ਦੇ ਦੇਣ ਆਪਣੇ ਪਦਵੀ ਤੋਂ।
ਇਹ ਤਾਂ ਜੀ ਹੁਣ ਦੇਖੋ, ਆਪਣੇ ਸਾਰੇ ਲੀਡਰ ਇਸ ਗੱਲ ਦੀ ਮੰਗ ਤਾਂ ਕਰਦੇ ਆ।
ਜੀ, ਤੁਸੀਂ ਕੀ
ਤੇ ਮੈਂ ਤਾਂ ਕੀ ਕਹਿਣਾ ਜੀ, ਮੈਂ ਤਾਂ ਮੈਂ ਤਾਂ ਵੀ ਜੋ ਜੋ ਸਿੱਖ ਪੰਥ ਜਿੱਥੇ ਖੜਾ, ਮੈਂ ਨਾਲ ਉਹਦੇ ਖੜਾ ਆ।
ਹੂੰ।
ਪੰਥ ਦੇ ਨਾਲ ਹੀ ਸਾਰੇ ਖੜੇ ਆਪਾਂ ਏਦਾਂ ਜੀ।
ਹੂੰ।
ਅੱਜ ਢੀਂਡਸਾ ਸਾਹਿਬ ਜਿਹੜੀ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਲੱਗੀ ਸੀ, ਉਹ ਸਾਰੇ ਤਖਤ ਸਾਹਿਬਾਨਾਂ ਤੇ ਭੁਗਤ ਕੇ ਉਹ ਅੱਜ ਇੱਥੇ ਪਹੁੰਚ ਰਹੇ ਆ ਔਰ ਉਹਨਾਂ ਨੇ ਅੱਜ ਆਣ ਕੇ ਇੱਥੇ ਗਿਆਰਾਂ ਹਜ਼ਾਰ ਰੁਪਈਆ ਗੋਲਕ 'ਚ ਪਾਉਣਾ, ਗਿਆਰਾਂ ਹਜ਼ਾਰ ਰੁਪਈਆ ਲੰਗਰ 'ਚ ਪਾਉਣਾ, ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨੀ ਆ ਔਰ ਫੇਰ ਉਹਨਾਂ ਨੂੰ ਜਿਹੜੀ ਸਜ਼ਾ ਲੱਗੀ ਆ, ਉਹਦੇ ਤੋਂ ਬਰੀ ਉਹਨਾਂ ਨੇ ਹੋਣਾ।
ਜੀ।
ਉਹ ਪਹੁੰਚ ਰਹੇ ਆ, ਉਸ ਸੰਬੰਧ ਵਿੱਚ ਹੀ ਸਾਰੇ ਇੱਥੇ।
ਇੱਕ ਕੋਈ ਬੀਬੀਆਂ ਦਾ ਵਫਦ ਵੀ ਅੱਜ
ਹਾਂ, ਇੱਕ ਬੀਬੀਆਂ ਦਾ ਵਫਦ ਵੀ ਦੱਸਦੇ ਆ ਰਿਹਾ ਹੈ, ਆਪਣੇ ਉੱਤੋਂ ਦੱਸਿਆ ਸੀ ਚੰਡੀਗੜ੍ਹ ਤੋਂ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਸਤੇ ਸਪੈਸ਼ਲ ਬੀਬੀਆਂ ਦਾ ਜਥਾ ਵੀ ਉਹ ਵੀ ਆ ਰਿਹਾ ਹੈ। ਉਹ ਅਜੇ ਆਇਆ ਨਹੀਂ ਗਾ, ਲੇਕਿਨ ਉਹ ਵੀ ਆ ਰਿਹਾ।
ਉਸ ਮੁਲਾਕਾਤ ਦਾ ਕੀ ਕਾਰਨ ਹੈ ਕਿ ਉਹ ਮਿਲਣਾ ਚਾਹੁੰਦੀਆਂ ਬੀਬੀਆਂ ਨੂੰ?
ਉਹ ਮੇਰੇ ਖਿਆਲ ਆ ਜਿਹੜੇ ਅ, ਬੀਬੀ ਜਗੀਰ ਕੌਰ ਤੇ ਜਿਹੜੇ ਕੋਈ ਅ, ਗਲਤ ਲਫ਼ਜ਼ ਬੋਲੇ ਗਏ ਆ ਨਾ, ਉਸ ਸੰਬੰਧ ਵਿੱਚ ਹੀ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਆਣ ਕੇ ਮਿਲਣਾ।
ਅੱਛਾ, ਗਿਆਨੀ ਹਰਪ੍ਰੀਤ ਸਿੰਘ ਦਾ ਇੱਕ ਵਿਵਾਦ ਜਿਹਾ ਪੈਦਾ ਹੋਇਆ, ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖ ਰਹੇ ਹੋ?
ਉਹਨੂੰ ਮੈਂ ਕਹਿਣਾ ਚਾਹੁੰਦਾ, ਜਿਹੜੇ ਲੋਕ ਪਿੱਠ ਪਿੱਛੇ ਛੁਰਾ ਮਾਰ ਰਹੇ ਆ ਉਹਦੇ ਚ ਕੁਛ ਬਾਦਲ ਅਕਾਲੀ ਦਲ ਦਾ IT wing ਵੀ ਹੈਗਾ ਕੁਛ ਏਜੰਸੀਆਂ ਦਾ ਵੀ ਹੈਗਾ, ਕੁਛ ਹੋਰ ਵੀ ਐਸੇ ਲੋਕ ਆ ਜਿਨ੍ਹਾਂ ਨੂੰ ਕੋਈ ਪੁੱਛਦਾ ਦੱਸਦਾ ਨਹੀਂ ਪਿੰਡ 'ਚ।
ਜੀ, ਜੀ, ਹੂੰ। ਹੂੰ।
ਉਹਨਾਂ ਦਿਲ 'ਚ ਆ ਵੀ ਇੱਕ ਵੱਡੀ ਸ਼ਖਸੀਅਤ ਦਾ ਜਿਹੜਾ ਨਾ ਕਰੈਕਟਰ ਅਸਾਸੀਨੇਸ਼ਨ ਕੀਤਾ ਜਾਵੇ।
ਹੂੰ।
ਔਰ ਕਦੀ ਉਹ ਪਹਿਲਾਂ ਉਹਨਾਂ ਦੇ ਬੱਚਿਆਂ ਬਾਰੇ ਕਿੰਨਾ ਮਾੜਾ ਬੋਲਿਆ ਗਿਆ ਔਰ ਫਿਰ ਹੁਣ ਉਹਨਾਂ ਦੇ ਕਰੈਕਟਰ ਬਾਰੇ ਮਾੜਾ ਬੋਲਿਆ ਗਿਆ।
ਹੂੰ। ਹੂੰ।
ਉਹਨਾਂ ਨੇ ਤਾਂ ਦੋ ਬੱਚੇ ਅਡਾਪਟ ਕੀਤੇ ਆ ਉਹਨਾਂ ਦਾ ਆਪਦਾ ਤਾਂ ਕੋਈ ਬੱਚਾ ਨਹੀਂ, ਉਹਨਾਂ ਨੇ ਆਪਦੇ ਅਹ, ਭਰਾ ਦੇ ਬੱਚੇ ਅਡਾਪਟ ਕੀਤੇ ਆ।
ਜੀ। ਹੂੰ।
ਸੋ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ, ਉਹ ਉਹ ਆਪਣੇ ਸਮਾਜ ਦੇ ਵਿੱਚ ਬੜੀ ਘਟੀਆ ਲੈਵਲ ਤੇ ਕਈ ਵਾਰ ਲੋਕ ਜਿਹੜੇ ਆ ਸੋਚਣੀ ਸੋਚਣ ਲੱਗ ਪੈਂਦੇ ਆ।
ਹੂੰ।
ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਖਬਰਦਾਰ ਹੋ, ਕਿਸੇ ਵੀ ਧਾਰਮਿਕ ਸ਼ਖਸੀਅਤ ਦੇ ਖਿਲਾਫ ਬੋਲਣ ਤੋਂ ਪਹਿਲਾਂ ਸੌ ਵਾਰ ਸੋਚੋ ਵੀ ਅਸੀਂ ਉਹਨਾਂ ਬਾਰੇ ਬੋਲਦੇ ਆ ਔਰ ਉਹ ਬੇਬਾਕ ਹੋ ਕੇ ਬੋਲਦੇ ਆ, ਵਿਦਵਾਨ ਨੇ।
ਹੂੰ। ਹੂੰ। ਹੂੰ।
ਔਰ ਗਿਆਨੀ ਰਘਬੀਰ ਸਿੰਘ ਬਾਰੇ ਵੀ ਸ਼ੁਰੂ ਦੇ ਵਿੱਚ ਕਿੰਨਾ IT wing ਜਿਹੜਾ ਸੀ ਉਹ ਬੋਲਿਆ ਔਰ ਬੋਲਿਆ ਵੀ ਜਿਹੜਾ ਹੈ ਇਹ ਬਾਦਲ ਨਾਲ ਸੰਬੰਧਿਤ ਜਿਹੜੇ ਸੀ ਉਹ ਬੋਲੇ।
ਹੂੰ।
ਕੋਈ ਬੋਲਣਾ ਨਹੀਂ ਚਾਹੀਦਾ। ਜਦੋਂ ਸਜ਼ਾ ਲੱਗ ਗਈ, ਉਹ ਸਜ਼ਾ ਭੁਗਤ ਲਈ। ਹੁਣ ਸੱਤ ਮੈਂਬਰੀ ਕਮੇਟੀ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਆ ਔਰ ਅ, ਬਾਕੀ ਉਹੋ ਹੀ ਭਰਤੀ ਕਰੂਗੀ ਔਰ ਉਹੋ ਹੀ ਆਉਣ ਵਾਲੇ ਟਾਈਮ ਵਿੱਚ ਅਕਾਲ ਤਖਤ ਸਾਹਿਬ ਦੀ ਸੁਪਰਮੈਸੀ ਹੇਠ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰੂਗੀ।
ਜੀ। ਜੀ।
ਠੀਕ ਹੈ ਜੀ, ਧੰਨਵਾਦ।
ਆਈਡੀਆ ਕੋਈ ਸਰਗਰਮੀ ਨਹੀਂ ਹੈਗੀ।
ਇਹ ਕਾਹਦੀ ਜੀ?
ਜਿਹੜੀ ਸੱਤ ਮੈਂਬਰੀ ਕਮੇਟੀ?
ਨਹੀਂ, ਉਹ ਮੈਂ ਬੇਨਤੀ ਕਰਨੀ ਚਾਹੁੰਦਾ, ਵੀਹ ਤੱਕ ਟਾਈਮ ਲੈ ਲਿਆ ਸੀਗਾ ਤੇ ਵੀਹ ਤੋਂ ਬਾਅਦ ਤੁਸੀਂ ਦੇਖੋ ਜੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਦਫ਼ਤਰ ਖੁੱਲੂਗਾ, ਕਿਉਂਕਿ ਝੁੰਦਾ ਕਮੇਟੀ ਦੀ ਵੀ ਇਹੋ ਹੀ ਰਿਪੋਰਟ ਆ।
ਸਾਹਮਣੇ ਦੇਖੀ। ਹੂੰ।
ਤੇ ਦੂਜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਉਹ ਇਲੈਕਸ਼ਨ ਨਹੀਂ ਲੜੂਗਾ ਔਰ ਜਿਹੜੇ ਇਹ ਪੰਜ ਪ੍ਰਧਾਨੀ ਆ, ਅਕਾਲੀ ਦਲ ਦਾ ਪ੍ਰਧਾਨ ਵੱਖਰਾ ਹੋਣਗੇ ਔਰ ਵੱਖਰੀ ਸਥਾਨ ਤੋਂ ਹੋਣਗੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਖਰੇ ਹੋਣਗੇ ਔਰ ਮੁੱਖ ਮੰਤਰੀ ਦਾ ਕੈਂਡੀਡੇਟ ਵੱਖਰਾ ਹੋਊ ਔਰ ਜਿਨ੍ਹਾਂ ਨੇ ਸੀਟਾਂ ਵੰਡਣੀਆਂ ਨੇ ਅਹ, ਆਪਣੀਆਂ ਖਾਸ ਕਰਕੇ ਜਿਹੜੀਆਂ ਉਹ ਵੀ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਹੀ ਵੰਡਣਗੇ, ਜਿਹੜੇ ਚੇਅਰਮੈਨ ਹੋਣਗੇ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜਵੇਂ ਹੋਣਗੇ ਜਿਹੜੇ ਉੱਤੋਂ ਸਾਰਿਆਂ ਨੂੰ ਹੀ ਕੰਟਰੋਲ ਕਰਨਗੇ।
ਜੀ। ਹੂੰ।
ਇੱਕ ਹੋਰ ਗੱਲ ਕਹੀ ਜਾ ਰਹੀ, ਮੈਂ ਉਹ ਵੀ ਸਾਫ਼ ਕਰ ਦਿਆਂ। ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਜਿਹੜੇ ਵਿੱਚ ਆਉਂਦਾ ਹੈ ਤੇ ਕਾਨੂੰਨੀ ਡਿੱਕਾ ਆਉਂਦਾ, ਤੇ ਅਕਾਲ ਤਖਤ ਸਾਹਿਬ ਕਾਨੂੰਨੀ ਡਿੱਕਾ ਆਉਂਦਾ, ਅਕਾਲੀ ਦਲ ਤਾਂ ਬਣਿਆ ਹੀ ਅਕਾਲ ਤਖਤ ਸਾਹਿਬ ਤੇ ਆ ਇੱਕ ਸੌ ਚਾਰ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ। ਤੇ ਜੇ ਬਣਿਆ ਹੈ ਅਕਾਲੀ ਦਲ ਇੱਥੇ ਬਣਿਆ ਤੇ ਫਿਰ ਅਕਾਲੀ ਦਲ ਖਤਮ ਕਰ ਦਿਓ। ਅਕਾਲੀ ਦਲ ਬ- ਬਣਿਆ ਹੀ ਇੱਥੇ ਆ, ਸ਼ਹੀਦੀਆਂ, ਜੇਲ੍ਹਾਂ, ਸਾਰਾ ਕੁਝ ਇਹ ਸਿਰਫ ਡੱਕੇ ਡਾਏ ਜਾ ਰਹੇ ਆ ਸਿਰਫ ਇੱਕ ਬੰਦੇ ਨੂੰ ਬਚਾਉਣ ਵਾਸਤੇ। ਸੋ ਇਹ ਸ਼੍ਰੋ- ਸੁਪਰੀਮ ਕੋਰਟ ਦੀ ਵੈਬਸਾਈਟ ਤੇ ਵੀ ਪਿਆ ਹੈ ਤੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਪਿਆ ਹੈ ਕਿ ਜਿਹੜੇ ਅਹ, ਸ਼੍ਰੋਮਣੀ ਅਕਾਲੀ ਦਲ ਆ, ਸ਼ਿਵ ਸੈਨਾ ਤੇ ਹੋਰ ਇੱਕ ਰਾਜਸਥਾਨ ਦੀ ਜਥੇਬੰਦੀ ਹੈ, ਸੋ ਧਾਰਮਿਕ ਜਥੇਬੰਦੀਆਂ ਵੀ ਸਿਆਸੀ ਤੌਰ ਤੇ ਪੰਜਾਬ 'ਚ ਪਾਰਟੀਆਂ ਬਣਾ ਕੇ ਰਾਜ ਭਾਗ ਕਰ ਸਕਦੀਆਂ ਨੇ। ਇਹ ਸੁਪਰੀਮ ਕੋਰਟ ਦੇ ਵਿੱਚ ਤੇ ਇਲੈਕਸ਼ਨ ਕਮਿਸ਼ਨ ਕੋਲ।
ਭਾਈ ਸਾਹਿਬ, ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਮਹਿਲਾ ਮਹਿਲਾ ਕਮਿਸ਼ਨ ਨੇ ਬੁਲਾਇਆ ਉਹਨੂੰ, ਕੱਲ ਉੱਥੇ ਗਏ ਵੀ ਹੈਗੇ ਸੀ, ਜਿਹੜੀ ਰਿਕਾਰਡਿੰਗ ਜਿਹੜੀ ਵਾਇਰਲ ਹੋਈ ਆ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ?
ਹਾਂਜੀ।
ਕਈ ਸਵਾਲ ਚੁੱਕੇ ਜਾ ਰਹੇ ਪ੍ਰਧਾਨ ਸੰਸਥਾ।
ਵੇਖੋ, ਜਿਹੜੀਆਂ ਜਿਹੜੇ ਜਦੋਂ ਵੱਡੇ ਅਹੁਦੇ ਤੋਂ ਹੋਈਏ ਨਾ ਉਦੋਂ ਅਹ, ਸਾਨੂੰ ਅਪ ਲਫ਼ਜ਼ ਜਿਹੜੇ ਆ, ਮਾੜੇ ਲਫ਼ਜ਼, ਉਹ ਖਾਸ ਕਰਕੇ ਬੀਬੀਆਂ ਬਾਰੇ ਤਾਂ ਕਹਿਣੇ ਨਹੀਂ ਨਾ ਚਾਹੀਦੇ ਵੈਸੇ ਮਨੁੱਖਾਂ ਬਾਰੇ ਵੀ ਨਹੀਂ ਕਹਿਣੇ ਚਾਹੀਦੇ, ਕਿਉਂਕਿ ਜਿੱਡੀ ਵੱਡੀ ਸੰਸਥਾ ਦੇ ਉਹ ਮੁਖੀ ਨੇ ਤੇ ਇਹ ਅਹ, ਉਹਨਾਂ ਤੋਂ ਉਹ ਗੱਲਾਂ ਉਹਨਾਂ ਦੇ ਮੂੰਹ ਚੋਂ ਨਿਕਲ ਗਈਆਂ ਨੇ, ਤੇ ਜਿਹੜੀ ਗੱਲ ਮੂੰਹ ਚੋਂ ਕੱਢ ਦਈਏ ਤੇ ਉਹ ਮਗਰੋਂ ਮੂੰਹ 'ਚ ਨਹੀਂ ਪੈਂਦੀ, ਉਹ ਮੂੰਹ 'ਚ ਨਹੀਂ ਪੈਂਦੀ।
ਜੀ। ਜੀ।
ਤੁਹਾਨੂੰ ਪਤਾ ਵੇਖੋ ਹੁਣ ਸਾਰੇ ਵਰਲਡ ਦੇ ਵਿੱਚ ਇਸ ਵੇਲੇ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ ਦੀ ਵੀ ਉਹਦੇ ਨਾਲ ਹਾਨੀ ਹੋਈ ਆ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਵੀ ਉਹਦੇ ਨਾਲ ਹਾਨੀ ਹੋਈ ਆ। ਸੋ ਮੈਂ ਸਮਝਦਾ ਹਾਂ ਕਿ ਹਰ ਲਫ਼ਜ਼ ਜਿਹੜਾ ਨਾ ਉਹ ਬੜੇ ਸੋਚ ਸਮਝ ਕੇ, ਔਰ ਬੀਬੀਆਂ ਬਾਰੇ ਤਾਂ ਨਾਲੇ ਗੁਰੂ ਸਾਹਿਬ ਨੇ ਆਪਾਂ ਜਿੰਨੇ ਪੈਦਾ ਹੋਏ ਬੀਬੀਆਂ ਤੋਂ ਹੀ ਹੋਏ ਆ। ਸੋ ਨਾਲੇ ਇਹ ਗੁਰਬਾਣੀ 'ਚ ਕਿਹਾ ਗਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਫਿਰ ਉਹ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਵੀ ਨੇ। ਸੋ ਕਈ ਵਾਰ ਵਕਤਨ ਫਰਕਤਨ ਇਹ ਦੀ ਗੱਲ ਹੋਈ ਆ, ਮਾੜੀ ਹੋਈ ਆ, ਔਰ ਔਰ ਇਹਨੇ ਸਾਡੇ ਸ਼੍ਰੋਮਣੀ ਕਮੇਟੀ ਦਾ ਵੀ ਜਿਹੜਾ ਇਮੇਜ ਆ ਉਹਨੂੰ ਡਾਊਨ ਕੀਤਾ ਔਰ ਨਹੀਂ ਸੀ ਹੋਣਾ ਚਾਹੀਦਾ ਮ- ਇਹ ਇਹ ਜਿਹੜਾ।
ਜੀ।